ਮੇਰੇ ਤਾਂ ਉਹਦੇ ਆਪ ਪੈਸੇ ਕਢਵਾ ਕੇ ਦਿੱਤੇ ਭਾਨੇ ਬਾਈ ਨੇ।
ਤੁਹਾਡੇ?
ਹਾਂ, ਮੇਰਾ ਲੱਖ ਰੁਪਈਆ ਸੀਗਾ ਜਲੰਧਰ ਦੇ ਏਜੰਟ ਕੋਲੇ।
ਆਪਾਂ ਅਲੱਗ-ਅਲੱਗ ਬੰਦਿਆਂ ਤੋਂ ਰਿਵਿਊ ਲੈਣਾ ਹੈ ਜੀ ਵੀ ਭਾਨੇ ਸਿੱਧੂ ਬਾਰੇ ਕਿਹੜੇ ਬੰਦੇ ਦੇ ਕੀ ਖਿਆਲ ਨੇ। ਤੇ ਜਿਹੜੇ ਆਪਣੇ ਪਿੱਛੇ ਭਰਾ ਖੜੇ ਨੇ ਸਾਰੇ, ਇਹ ਮਕੈਨਿਕ ਨੇ, ਮਿਸਤਰੀ ਨੇ, ਜਿਨ੍ਹਾਂ ਕੋਲੇ 100-100 ਬੰਦਾ ਡੇਲੀ ਦਾ ਆਉਂਦਾ ਹੈ, ਅਲੱਗ-ਅਲੱਗ ਜਗ੍ਹਾ ਤੋਂ ਆਉਂਦਾ ਹੈ, ਤੇ ਇਹ ਤਾਂ ਗੱਲਾਂ ਬਾਤਾਂ ਸੁਣਦੇ ਹੀ ਰਹਿੰਦੇ ਨੇ ਵੀ ਕਿਹਦੇ ਬਾਰੇ ਕਿਸੇ ਦੇ ਕੀ ਖਿਆਲ ਨੇ। ਆਪਾਂ ਬਾਈ ਹੋਰਾਂ ਤੋਂ ਹੀ ਪੁੱਛ ਲੈਂਦੇ ਆ। ਬਾਈ, ਤੁਹਾਨੂੰ ਸਾਰਿਆਂ ਨੂੰ ਮਸਲੇ ਦਾ ਤਾਂ ਪਤਾ ਹੀ ਹੈ ਹਨਾ ਵੀ ਕੀ ਹੈ। ਤੁਸੀਂ ਆਪ ਹੀ ਦੱਸ ਦਿਓ ਵੀ ਭਾਨੇ ਸਿੱਧੂ ਬਾਰੇ। ਪਹਿਲਾਂ ਤਾਂ ਤੁਸੀਂ ਐਂ ਦੱਸੋ, ਜਿਹੜਾ ਇੱਕ 10,000 ਦਾ ਇਲਜ਼ਾਮ ਲੱਗਿਆ ਸੀ, ਉਹਦੇ ਬਾਰੇ ਤੁਹਾਡੇ ਕੀ ਖਿਆਲ ਨੇ?
ਬਈ ਨਜਾਇਜ਼ ਕਰ ਰਹੀ ਆ ਸਰਕਾਰ ਬਿਲਕੁਲ। ਸਾਰਾ ਆਪਾਂ ਨੂੰ ਪਤਾ ਹੀ ਆ, ਉਹਨੇ 20-20 ਲੱਖ ਰੁਪਇਆ ਕਢਵਾ ਲਿਆ ਕਿਸੇ ਤੋਂ, 5000 ਰੁਪਇਆ ਚਾਹ ਨਹੀਂ ਪੀਂਦਾ ਉਹ ਕਿਸੇ ਬੰਦੇ ਦੀ। ਹੁਣ ਰੋਜ਼ ਆਪਾਂ ਦੁਨੀਆ 'ਚ ਵਿਚਰਦੇ ਆ, ਕੋਈ ਵੀ ਇਹੋ ਜਿਹਾ ਬੰਦਾ ਨਹੀਂਗਾ ਵੀ ਜਿਹੜਾ ਉਹਦੇ, ਜੇ 100 ਬੰਦਾ, 100 'ਚ 5 ਬੰਦੇ ਗਲਤ ਹੋ ਸਕਦੇ ਨੇ, ਪਰ 95 ਉਹਦੇ ਨਾਲ ਨੇ।
ਭਾਨੇ ਸਿੱਧੂ ਬਾਰੇ ਕਦੇ ਤੁਸੀਂ ਕੋਈ ਨੈਗੇਟਿਵ ਗੱਲ ਕਿਸੇ ਤੋਂ ਸੁਣੀ? ਤੁਸੀਂ ਇੱਕ ਮਕੈਨਿਕ ਹੋ?
ਹਾਂਜੀ ਵੀਰੇ, ਮਕੈਨਿਕ ਆਪਾਂ।
ਠੀਕ ਹੈ, ਕਿੰਨੇ ਕੁ ਤੁਹਾਡੇ ਕੋਲੇ ਲੋਕ ਰੋਜ਼ ਆ ਜਾਂਦੇ ਨੇ?
ਆਪਣੇ ਕੋਲੇ ਰੋਜ਼ ਆਉਂਦੇ ਰਹਿੰਦੇ ਨੇ ਵੀਰੇ, ਵੱਖ-ਵੱਖ ਪਿੰਡਾਂ ਤੋਂ ਲੋਕ।
ਠੀਕ ਹੈ, ਇਹ ਮਸਲਾ ਬਹੁਤ ਵੱਡਾ ਹੈ, ਗੱਲ ਤਾਂ ਚੱਲਦੀ ਰਹਿੰਦੀ ਹੈ ਹਨਾ ਵੀ ਯਾਰ ਭਾਨਾ ਜੇਲ੍ਹ ਚ ਹੈ, ਇਹ ਹੈ, ਉਹ ਹੈ। ਕਿੰਨੀਆਂ ਕੁ ਤੁਸੀਂ ਲੋਕਾਂ ਤੋਂ ਨੈਗੇਟਿਵ ਗੱਲਾਂ ਸੁਣੀਆਂ ਨੇ ਵੀ ਭਾਨਾ ਮਾੜਾ ਹੈ?
ਨੈਗੇਟਿਵ ਗੱਲਾਂ ਤਾਂ ਆਪਾਂ ਸੁਣੀ ਨਹੀਂ ਹੈਗੀਆਂ ਕੋਈ ਵੀ, ਵਧੀਆ ਹੀ ਸੁਣਿਆ ਵੀ ਬਹੁਤ ਪੈਸੇ ਕਢਾਏ ਨੇ ਲੋਕਾਂ ਨੇ, ਗਰੀਬ ਬੰਦਿਆਂ ਦੇ।
ਠੀਕ ਹੈ।
ਤੇ ਵੀ ਆਪਾਂ ਭਾਨੇ ਸਿੱਧੂ ਦੀ ਸਪੋਰਟ ਚ ਆਂਗੇ।
ਹੁਣ ਇਕੱਠ ਰੱਖਿਆ ਬਾਈ ਨੇ 29 ਤਰੀਕ ਨੂੰ।
ਹਾਂਜੀ ਹਾਂ।
ਕੀ ਤੁਸੀਂ ਆਪਦੀ ਦੁਕਾਨ ਬੰਦ ਕਰਕੇ ਜਾਣ ਨੂੰ ਤਿਆਰ ਹੋ?
ਆਪਾਂ ਪੂਰੀ ਫੁੱਲ ਸਪੋਰਟ ਕਰਾਂਗੇ, ਆਪਾਂ ਜਾਵਾਂਗੇ ਜੀ ਸਾਰੇ ਨਾਲ।
ਠੀਕ ਹੈ।
ਹਾਂਜੀ ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ? ਤੁਸੀਂ ਵੀਡੀਓ ਦੀ ਦੇਖੀ ਹੋਣੀ ਆ, ਬਾਈ ਕਿੰਨੇ ਕੁੜੀਆਂ ਦੇ ਘਰ ਵਸਾਉਂਦਾ ਹੈ ਹਨਾ?
ਹਾਂ ਬਾਈ।
ਦੇਖੀ ਹੋਣੀ ਆ।
ਹਾਂ ਜੀ, ਸਭ ਕੁਝ।
ਮੰਨ ਕੇ ਚੱਲੋ ਵੀ ਉਹਦੇ ਮੁਕਾਬਲੇ ਕੋਈ ਹੋਰ ਬੰਦਾ ਲੱਗਦਾ ਪੰਜਾਬ 'ਚ ਤੁਹਾਨੂੰ ਵੀ ਆਪ ਜੇਲ੍ਹ 'ਚ ਬੈਠ ਸਕਦਾ ਕਿਸੇ ਹੋਰ ਕਰਕੇ?
ਕਿਸੇ ਵਿੱਚ ਤਾਂ ਬਈ ਕੋਈ ਨਹੀਂ ਕਰਦਾ, ਫਿਰ ਵੀ ਬਹੁਤ ਇੰਨਾ ਤਾਂ ਬਹੁਤ ਕਰਦਾ ਨਾ, ਜਿਹੜਾ ਬੰਦਾ ਕਿਸੇ ਦੇ ਸਪੋਰਟ ਦੇ ਵਿੱਚ ਖੜਾ ਹੈਗਾ। ਸਭ ਤੋਂ ਵਧੀਆ ਬੰਦਾ ਆਪਾਂ ਤਾਂ ਉਸੇ ਨੂੰ ਮੰਨਦੇ ਹਾਂ, ਆਪਾਂ ਸਪੋਰਟ 'ਚ ਖੜੇ ਹਾਂ ਬਾਈ ਉਹਦੇ 'ਚ।
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਬਾਈ ਭਾਨੇ ਬਾਰੇ?
ਖੜੇ ਆ ਬਾਈ ਦੀ ਸਪੋਰਟ।
ਠੀਕ ਹੈ।
ਜਿਹੜਾ ਬਾਈ ਬੰਦਾ 5-5 ਲੱਖਾਂ 'ਚ ਨਹੀਂ ਵਿਕਿਆ, ਉਹ ਬੰਦਾ 10,000 'ਚ ਵਿਕੂਗਾ? ਉਹਨਾਂ ਨੂੰ ਕਿੰਨੇ ਆ ਹਰੇਕ ਬੰਦੇ ਜਿਹਦੇ ਉਹਨੇ ਪੈਸੇ ਕਢਾ ਕੇ ਦਿੱਤੇ।
ਇੱਕ ਚੈਨੀ ਚੋਰ ਵਾਲਾ ਮਸਲਾ ਚੱਲ ਰਿਹਾ ਕੱਲ੍ਹ ਤੋਂ ਨਾ ਵੀ ਉਹਨੇ ਚੈਨੀ ਤੁਸੀਂ ਭਾਨੇ ਸਿੱਧੂ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਵੀ ਉਹ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦਾ ਹੈ?
ਹੋ ਹੀ ਨਹੀਂ ਸਕਦਾ ਬੰਦਾ ਵੀ। ਮੈਨੂੰ ਬਹੁਤ ਟਾਈਮ ਹੋ ਗਿਆ ਉਹਨਾਂ ਦੀ ਵੀਡੀਓ ਦੇਖਦੇ ਨੂੰ। ਜਦੋਂ ਵੀ ਵੀਡੀਓ ਦੇਖਦਾ ਹੁੰਦਾ, ਕੋਈ ਕਦੀ ਵੀ ਕੋਈ ਨੈਗੇਟਿਵ ਪੁਆਇੰਟ ਨਹੀਂ ਆਪਾਂ ਸੁਣਿਆ। ਜਦੋਂ ਵੀ ਸੁਣਿਆ, ਚੰਗਾ ਹੀ ਸੁਣਿਆ।
ਇਹ ਚੀਜ਼ ਦਾ ਵੀ ਤੁਹਾਨੂੰ ਚੰਗਾ ਪਤਾ ਹੈ ਨਾ ਵੀ ਕਿ ਜਿਹੜੀ ਕਲਾਕਾਰੀ ਲਾਈਨ ਹੈ, ਐਕਟਰ ਲਾਈਨ ਹੈ, ਇਹ 'ਚ ਵਾਧੂ ਪੈਸਾ ਹੈ ਯਾਰ, ਉਹਨੂੰ 10-20 ਹਜ਼ਾਰ ਰੁਪਏ ਪਿੱਛੇ।
ਉਹੀ ਤਾਂ ਨਹੀਂ, ਉਹ ਸੋਸ਼ਲ ਮੀਡੀਆ ਤੇ ਬਥੇਰੇ ਪੈਸੇ ਕਮਾ ਲੈਂਦਾ ਬਾਈ ਤਾਂ ਹੀ, ਉਹ 10,000 ਰੁਪਏ ਪਿੱਛੇ ਵਿਕੂਗਾ?
ਹਾਂਜੀ ਬਾਈ ਮਿਸਤਰੀ ਜੀ, ਤੁਹਾਡੇ ਕੀ ਵਿਚਾਰ ਨੇ?
ਸਾਡੇ ਵਿਚਾਰ ਠੀਕ ਹੈ ਵੀ 29 ਤਰੀਕ ਨੂੰ ਜਿਹੜਾ ਇਕੱਠ ਹੈ ਜੀ, ਉੱਥੇ ਜਾਵਾਂਗੇ ਤੇ ਉਹਦੀ ਸਪੋਰਟ 'ਚ ਖੜੇ ਹਾਂ ਜੀ।
ਠੀਕ ਹੈ, ਆਪਦੀ ਦੁਕਾਨ ਵੀ ਬੰਦ ਕਰੋਗੇ 29?
ਹਾਂਜੀ, ਹਾਂਜੀ, ਹਾਂਜੀ।
ਜੇ ਮੰਨ ਕੇ ਚੱਲੋ ਵੀ ਉਹ ਤਾਂ ਇੱਕ 29 ਨੂੰ ਇਕੱਠ ਰੱਖਿਆ, ਜੇ ਇਹ ਇਕੱਠ ਜਾਂ ਕਾਫਲਾ ਵੱਧਦਾ ਹੈ, ਕਿਤੇ ਅੱਗੇ ਹੋਰ ਰੱਖਿਆ ਜਾਂਦਾ ਹੈ, ਤੁਸੀਂ 5-10 ਲੰਬੇ ਸਮੇਂ ਵਾਸਤੇ ਆਪਦਾ ਕੰਮ ਛੱਡ ਸਕਦੇ ਹੋ ਬਾਈ ਵਾਸਤੇ?
ਹਾਂਜੀ।
ਛੱਡ ਸਕਦੇ ਵੀਰੇ, ਬਿਲਕੁਲ, ਬਿਲਕੁਲ, ਜ਼ਰੂਰ ਜਾਵਾਂ।
ਠੀਕ ਹੈ।
ਤੁਸੀਂ ਵੀ ਹੋਰ ਲੈ ਕੇ ਚੱਲਾਂਗੇ।
ਠੀਕ ਹੈ ਜੀ, ਤੁਸੀਂ ਬਾਈ?
ਬਾਈ ਮੈਂ ਵੀ ਪਹੁੰਚੂਗਾ, ਮੇਰੇ ਤਾਂ ਉਹਦੇ ਆਪ ਪੈਸੇ ਕਢਵਾ ਕੇ ਦਿੱਤੇ ਭਾਨੇ ਬਾਈ ਨੇ।
ਤੁਹਾਡੇ?
ਹਾਂ, ਮੇਰਾ ਲੱਖ ਰੁਪਈਆ ਸੀਗਾ ਜਲੰਧਰ ਦੇ ਏਜੰਟ ਕੋਲੇ।
ਅੱਛਾ, ਕਿੰਨਾ ਪੁਰਾਣਾ?
ਮੇਰਾ ਹੈਗਾ ਤਾਂ 4-5 ਮਹੀਨੇ ਪੁਰਾਣਾ ਕੇਸ ਸੀਗਾ ਪਹਿਲਾਂ, ਹੁਣ ਤਾਂ ਸਾਲ ਹੋ ਗਿਆ ਉਹ ਕੇਸ ਨੂੰ।
ਕੀ ਕਹਿੰਦੇ ਸੀ ਬਾਈ ਉਦੋਂ ਜਦੋਂ ਤੁਸੀਂ ਏਜੰਟਾਂ ਕੋਲੇ ਗਏ, ਮੋੜਦੇ ਨਹੀਂ ਸੀ ਪੈਸੇ?
ਪਹਿਲਾਂ ਤਾਂ ਦਿੰਦੇ ਨਹੀਂ ਸੀ ਬਾਈ, ਉਹ ਕਹਿੰਦੇ ਸਾਡੇ ਲਵੇ ਐਗਰੀਮੈਂਟ ਹੈ, ਫਲਾਨਾ ਢਿਮਕਾ ਗਾ। ਫਿਰ ਬਾਈ ਨਾਲ ਗੱਲ ਕਰਾਈ ਜਦੋਂ, ਬਾਈ ਕਹਿੰਦਾ ਵੀ ਹਾਂ ਕੋਈ ਗੱਲ ਨਹੀਂ, ਵੀ ਤੁਸੀਂ ਐਗਰੀਮੈਂਟ ਤੇ ਆ ਜਾਓ।
ਬਾਈ ਨੂੰ ਪਿੰਡ ਜਾ ਕੇ ਮਿਲੇ ਸੀ?
ਹਾਂ ਜੀ, ਪਿੰਡ ਜਾ ਕੇ ਮੈਂ ਦੋ ਵਾਰੀ ਮਿਲ ਕੇ ਆਇਆ ਬਾਈ ਨੂੰ।
ਤੇ ਕੋਈ ਪੈਸੇ ਪੂਸੇ ਦਿੱਤੇ ਬਾਈ ਨੂੰ?
ਨਾ, ਕੁਛ ਨਹੀਂ ਵੀਰੇ।
ਕੁਛ ਨਹੀਂ ਨਾ ਲਿਆ, ਨਹੀਂ ਬਾਈ ਨੇ ਕੁਛ ਵੀ ਨਹੀਂ ਲਿਆ, ਨਾ ਆਪਾਂ ਦਿੱਤੇ ਨਾ ਬਾਈ ਨੇ ਮੰਗੇ। ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਠੀਕ ਹੈ। ਤੁਹਾਨੂੰ ਲੱਗਦਾ ਵੀ ਮੰਨ ਕੇ ਚਲੋ ਜਿਹੜੇ ਆ ਘਟੀਆ ਇਲਜ਼ਾਮ ਲੋਕ ਲਾਈ ਜਾਂਦੇ
ਬਾਈ ਇਹਦਾ ਹੁਣ ਪਤਾ ਕੀ ਹੈ, ਜੇ ਕੋਈ ਲੈਵਲ ਦਾ ਲਾਉਂਦੇ ਨਾ ਵੀ ਬਰਾਬਰ ਬੰਦੇ ਦਾ, ਆਪਾਂ ਮੰਨ ਲੈਂਦੇ ਵੀ ਹਾਂ ਬੰਦੇ ਨੇ 10 15 ਲੱਖ ਦੀ ਠੱਗੀ ਕਰੀ। 10,000 15,000 ਦੀ ਕੀ ਚੀਜ਼ ਬਾਈ ਕੋਈ ਲਊਗਾ ਯਾਰ? ਕੋਈ ਨਹੀਂ ਲੈਂਦਾ। ਇਹਦਾ ਗਲਤ ਆ ਜਮਾ ਸਾਰਾ।
ਤੁਸੀਂ ਤਾਂ ਬਾਈ ਦੇ ਘਰੇ ਵੀ ਜਾ ਕੇ ਆਏ ਹੋ, ਸਾਰਾ ਉੱਥੇ ਮਾਹੌਲ ਦੇਖਿਆ ਵੀ ਕਿੰਨੇ ਲੋਕ ਡੇਲੀ ਮਿਲਦੇ ਨੇ, ਕਿੰਨੇ ਕੁ ਲੋਕਾਂ ਦੇ ਫਾਇਦੇ ਤੁਸੀਂ ਹੁੰਦੇ ਦੇਖੇ ਨੇ? ਦੋ ਵਾਰੀ ਗਏ?
ਬਾਈ ਮੈਂ ਦੋ ਵਾਰੀ ਗਿਆ ਗਾ, ਘੱਟੋ ਘੱਟ 7-700 800 ਬੰਦਾ ਲਗਭਗ ਹੁੰਦਾ।
ਠੀਕ ਹੈ।
ਠੀਕ ਆ, ਮੈਨੂੰ ਐ ਨਹੀਂ ਲੱਗਦਾ ਵੀ ਕੋਈ ਉੱਥੋਂ ਗਲਤ ਕੋਈ ਨਿਰਾਸ਼ ਹੋ ਕੇ ਮੁੜਿਆ ਹੋਊ ਬਾਈ। ਸਾਰੇ ਆਪਦਾ ਮਿਲ ਕੇ ਬਾਈਆਂ ਨੇ ਕਢਾ ਕੇ ਦਿੱਤੇ ਨੇ ਪੈਸੇ।
ਤੇ ਬਾਈ ਦਾ ਘਰ-ਬਾਰ ਸਾਰਾ ਮਾਹੌਲ ਦੇਖ ਕੇ ਤੁਹਾਨੂੰ ਐ ਲੱਗਦਾ ਵੀ ਉਹ ਇੱਕ ਚੈਨੀ ਚੋਂ
ਇਹ ਤਾਂ ਵੀਰੇ ਸ਼ਰੇਆਮ ਹੀ ਪਤਾ ਲੱਗ ਰਿਹਾ ਵੀ ਨਜਾਇਜ਼ ਆ।
ਠੀਕ ਹੈ।
ਠੀਕ ਹੈ, ਨਜਾਇਜ਼ ਧੱਕਾ ਗਾ।
ਤੇ ਤੁਸੀਂ ਆਪ ਦੇਖ ਲਓ ਜੀ, ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਡੇਲੀ 100-100 ਬੰਦਾ ਮਿਲਣ ਆਉਂਦਾ ਹੈ। ਇਹਨਾਂ ਦੇ ਰਿਵਿਊ ਤੁਸੀਂ ਆਪ ਦੇਖ ਲਏ। ਅਸੀਂ ਤਾਂ ਇੱਕ ਹੀ ਗੱਲ ਕਹਿੰਦੇ ਆ ਬਾਈ, ਤੁਹਾਨੂੰ ਵੀ ਕਹਿੰਦੇ ਆ, ਜੇ ਭਾਨੇ ਸਿੱਧੂ ਬਾਈ ਦੀ ਕੋਈ ਨੈਗੇਟਿਵ ਗੱਲ ਤੁਹਾਨੂੰ ਲੱਗਦੀ ਹੈ, ਉਹ ਸੱਚ ਹੈ, ਤਾਂ ਕੈਮਰੇ ਸਾਹਮਣੇ ਆ ਕੇ ਬੋਲੋ, ਦੱਸੋ, ਠੀਕ ਹੈ, ਤੇ ਸੱਚ ਦਾ ਸਾਥ ਦਿਓ।